ਮੀਡੀਆ 'ਚ ਹਰ ਤਰ੍ਹਾਂ ਦੀਆਂ ਅਟਕਲਾਂ ਲੱਗ ਰਹੀਆਂ ਨੇ ਕਿ ਭਾਰਤ-ਪਾਕਿਸਤਾਨ ਦੇ ਵਿਦੇਸ਼ ਸਕੱਤਰਾਂ ਦੀ 15 ਜਨਵਰੀ ਨੂੰ ਇਸਲਾਮਾਬਾਦ 'ਚ ਮੀਟਿੰਗ ਹੋਵੇਗੀ ਕਿ ਨਹੀਂ... ਭਾਰਤ ਨੇ ਕਿਹਾ ਹੈ ਕਿ ਇਹ ਗੱਲਬਾਤ ਇਸ ਗੱਲ 'ਤੇ ਮੁਨੱਸਰ ਹੈ ਕਿ ਪਾਕਿਸਤਾਨ ਸਰਕਾਰ ਪਠਾਨਕੋਟ ਅੱਤਵਾਦੀ ਹਮਲੇ ਉੱਪਰ ਆਪਣੇ ਪਾਸੇ ਕੀ ਕਾਰਵਾਈ ਕਰਦੀ ਹੈ... ਜੋ ਹੁਣ ਤੱਕ ਦੇ ਸੰਕੇਤ ਮਿਲੇ ਨੇ, ਉਹਨਾਂ ਤੋਂ ਲੱਗਦਾ ਹੈ ਕਿ ਅੱਗੇ ਨਾਲੋਂ ਇਸ ਵਾਰ ਪਾਕਿਸਤਾਨ ਸਰਕਾਰ ਇਸ ਹਮਲੇ ਤੇ ਕੁਝ ਗੰਭੀਰਤਾ ਦਿਖਾ ਰਹੀ ਹੈ... ਪਾਕਿਸਤਾਨ ਨੇ ਇੱਕ ਅੱਧਾ ਦਰਜਨ ਸੁਰੱਖਿਆ ਅਤੇ ਖੁਫੀਆ ਏਜੰਸੀਆਂ ਦੀ ਸਾਂਝੀ ਤਫਤੀਸ਼ ਦੀ ਟੀਮ ਗਠਿਤ ਕੀਤੀ ਹੈ... ਜੈਸ਼-ਏ-ਮੁਹੰਮਦ ਨਾਂ ਦੀ ਜਥੇਬੰਦੀ ਦੇ ਕੁਝ ਕਾਰਕੁਨਾਂ ਖਿਲਾਫ ਛਾਪੇਮਾਰੀ ਵੀ ਕਈ ਥਾਵਾਂ ਤੇ ਕੀਤੀ ਹੈ... ਮੇਰੇ ਮੁਤਾਬਕ 15 ਦੀ ਵਿਦੇਸ਼ ਸਕੱਤਰਾਂ ਦੀ ਮੀਟਿੰਗ ਹੋਵੇ ਜਾਂ ਨਾ ਹੋਵੇ, ਇਸ ਵਕਤ ਸਭ ਤੋਂ ਜ਼ਰੂਰੀ ਲੋੜ ਹੈ ਕਿ ਦੋਵਾਂ ਮੁਲਕਾਂ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ, ਯਾਨੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰਜ਼ ਦੀ ਮੀਟਿੰਗ ਸੱਦੀ ਜਾਵੇ... ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਇਹ ਮੀਟਿੰਗਾਂ ਲਗਾਤਾਰ ਹੁੰਦੀਆਂ ਰਹਿਣ, ਐਨਐਸਏਜ਼ ਦੀਆਂ ਮੀਟਿੰਗਸ ਲਗਾਤਾਰ ਹੁੰਦੀਆਂ ਰਹਿਣ... ਪੁਰਾਣੇ ਤਜਰਬੇ ਤੋਂ ਇਹ ਸਿੱਧ ਹੁੰਦਾ ਹੈ ਕਿ ਪਾਕਿਸਤਾਨ ਅੱਤਵਾਦ ਦੇ ਮਸਲੇ ਤੇ ਭਾਰਤ ਪ੍ਰਤੀ ਸੰਜੀਦਗੀ ਨਹੀਂ ਰੱਖਦਾ... ਇਸ ਪਿਛੋਕੜ ਦੇ ਮੱਦੇਨਜ਼ਰ ਭਾਰਤ ਨੂੰ ਚਾਹੀਦਾ ਹੈ ਕਿ ਆਪਣੀ ਪੁਰਾਣੀ ਨੀਤੀ ਛੱਡ ਕੇ ਇਹ ਜ਼ੋਰ ਪਾਵੇ ਕਿ ਅੱਤਵਾਦ ਦੇ ਮਸਲੇ ਉੱਪਰ ਇੱਕ ਤੀਜੀ ਧਿਰ ਨੂੰ ਇਸ ਗੱਲਬਾਤ 'ਚ ਸ਼ਾਮਲ ਕੀਤਾ ਜਾਏ... ਅੱਤਵਾਦ ਉੱਪਰ ਭਾਰਤ-ਪਾਕਿਸਤਾਨ ਗੱਲਬਾਤ ਵਿੱਚ ਇੱਕ ਜ਼ਾਮਨ, ਯਾਨੀ ਗਰੰਟਰ ਦੀ ਲੋੜ ਹੈ, ਇਹ ਭਾਵੇਂ ਅਮਰੀਕਾ ਹੋਵੇ ਜਾਂ ਕੋਈ ਹੋਰ ਮੁਲਕ... ਇਸ ਨਾਲ ਪਾਕਿਸਤਾਨ ਨਾ ਤਾਂ ਪੁਖਤਾ ਸਬੂਤ ਨੂੰ ਠੁਕਰਾ ਸਕੇਗਾ ਅਤੇ ਨਾ ਹੀ ਆਪਣੇ ਵਾਅਦਿਆਂ ਤੋਂ ਪਿੱਛੇ ਹਟ ਸਕੂਗਾ... ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਦਾ ਸਮਝੌਤਾ ਬਾਰਡਰ ਉੱਪਰ ਗੋਲੀਬਾਰੀ ਨੂੰ ਰੋਕਣ ਵਾਸਤੇ ਕੀਤਾ ਗਿਆ ਸੀ, ਉਸੇ ਤਰ੍ਹਾਂ ਦਾ ਸਮਝੌਤਾ ਦੋਵੇਂ ਮੁਲਕ ਅੱਤਵਾਦ ਉੱਪਰ ਵੀ ਕਰਨ... ਬਾਰਡਰ ਉੱਤੇ ਗੋਲੀਬਾਰੀ ਰੋਕਣ ਵਾਸਤੇ ਤੁਹਾਨੂੰ ਯਾਦ ਹੋਊਗਾ, 2003 ਚ ਦੋਵਾਂ ਮੁਲਕਾਂ ਨੇ ਸੀਜ਼ਫਾਇਰ ਲਾਗੂ ਕਰਨ ਉੱਤੇ ਮਨਜ਼ੂਰੀ ਦਿੱਤੀ ਸੀ। ਇਹ ਸੀਜ਼ਫਾਇਰ ਕਰੀਬ-ਕਰੀਬ ਹਾਲੇ ਵੀ ਕਾਇਮ ਹੈ। ਇਹ ਸਾਰੀ ਅੱਤਵਾਦ ਰੋਕਣ ਵਾਸਤੇ ਕਾਰਵਾਈ ਐਨਐਸਏ ਲੈਵਲ ਤੇ ਹੋਣੀ ਚਾਹੀਦੀ ਹੈ ਤਾਂ ਕਿ ਵਿਦੇਸ਼ ਸਕੱਤਰਾਂ ਦੀ ਮੀਟਿੰਗ ਹੋਰ ਅਹਿਮ ਮਸਲਿਆਂ ਉੱਪਰ ਵਿਚਾਰ ਕਰ ਸਕੇ।